ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ YouTube channel ਤੇ। ਆਪਾਂ ਪੰਜਾਬੀ ਸਿੱਖਦੇ ਪਏ ਹਾਂ। ਪਿਛਲੀ ਵੀਡੀਓ ਦੇ ਵਿੱਚ ਆਪਾਂ ਚਾਰ ਸ਼ਬਦ ਜੋੜ ਸਿੱਖੇ ਸੀ, ਅੱਜ ਆਪਣੇ ਕੋਲੋਂ ਕੰਨੇ ਵਾਲੇ ਸ਼ਬਦ ਆ ਗਏ। ਠੀਕ ਹੈ ਜੀ, ਆਪਾਂ ਸ਼ੁਰੂ ਤੋਂ ਪੰਜਾਬੀ ਸਿੱਖਦੇ ਪਏ ਹਾਂ ਤੇ ਆਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਠੀਕ ਹੈ ਜੀ, ਸਭ ਤੋਂ ਪਹਿਲਾਂ ਹੈ ਜੀ ਕੱਕੇ ਕੰਨਾ ਰਾਰਾ ਕਾਰ, ਪੱਪੇ ਕੰਨਾ ਠੱਠਾ ਪਾਠ, ਤੱਤੇ ਕੰਨਾ ਰਾਰਾ ਤਾਰ, ਜੱਜੇ ਕੰਨਾ ਲੱਲਾ ਜਾਲ, ਸੱਸੇ ਕੰਨਾ ਗੱਗਾ ਸਾਗ, ਥੱਥੇ ਕੰਨਾ ਲੱਲਾ ਥਾਲ। ਜਾਂ ਤੁਸੀਂ ਇੱਦਾਂ ਵੀ ਪੜ੍ਹ ਸਕਦੇ ਆ, ਮੰਮੇ ਕੰਨਾ ਮਾਂ ਲੱਲਾ ਮਾਲ, ਚਿੱਚੇ ਕੰਨਾ ਚਾ ਲੱਲਾ ਚਾਲ, ਦਾ ਲੱਲਾ ਦਾਲ, ਕੱਕੇ ਕੰਨਾ ਕਾ ਲੱਲਾ ਕਾਲ, ਹਾਹੇ ਕੰਨਾ ਹਾ ਲੱਲਾ ਹਾਲ, ਦੱਦੇ ਕੰਨਾ ਦਾ ਸੱਸਾ ਦਾਸ, ਖੱਖੇ ਕੰਨਾ ਖਾ ਸੱਸਾ ਖਾਸ। ਅੱਗੇ ਆ ਗਿਆ ਜੀ ਪੱਪੇ ਕੰਨਾ ਪਾ ਸੱਸਾ ਪਾਸ, ਕੱਕੇ ਕੰਨਾ ਕਾ ਕੱਕੇ ਕੰਨਾ ਕਾ ਕਾਕਾ, ਚਿੱਚੇ ਕੰਨਾ ਚਾ ਚਿੱਚੇ ਕੰਨਾ ਚਾ ਚਾਚਾ, ਮੰਮੇ ਕੰਨਾ ਮਾਂ ਮੰਮੇ ਕੰਨਾ ਮਾਂ ਮਾਮਾ, ਨੰਨੇ ਕੰਨਾ ਨਾ ਨੰਨੇ ਕੰਨਾ ਨਾ ਨਾਨਾ, ਮੰਮੇ ਕੰਨਾ ਮਾਂ ਤੱਤੇ ਕੰਨਾ ਤਾ ਮਾਤਾ, ਪੱਪੇ ਕੰਨਾ ਪਾ ਪੱਪੇ ਕੰਨਾ ਪਾ ਪਾਪਾ, ਬੱਬੇ ਕੰਨਾ ਬਾ ਬੱਬੇ ਕੰਨਾ ਬਾ ਬਾਬਾ, ਵਾਵੇ ਕੰਨਾ ਵਾ ਜੱਜੇ ਕੰਨਾ ਜਾ ਵਾਜਾ, ਤੱਤੇ ਕੰਨਾ ਤਾ ਲੱਲੇ ਕੰਨਾ ਲਾ ਤਾਲਾ, ਮੰਮੇ ਕੰਨਾ ਮਾ ਲੱਲੇ ਕੰਨਾ ਲਾ ਮਾਲਾ, ਜੱਜੇ ਕੰਨਾ ਜਾ ਲੱਲੇ ਕੰਨਾ ਲਾ ਜਾਲਾ, ਚਿੱਚੇ ਕੰਨਾ ਚਾ ਵਾਵਾ ਲੱਲਾ, ਇਹ ਬਣ ਗਿਆ ਚਾਵਲ। ਕੱਕੇ ਕੰਨਾ ਕਾ ਗੱਗਾ, ਜੱਜੇ ਦੇ ਪੈਰ 'ਚ ਬਿੰਦੀ ਕਾਗਜ਼, ਪੱਪੇ ਕੰਨਾ ਪਾ ਲੱਲਾ ਕੱਕਾ ਪਾਲਕ, ਗੱਗੇ ਕੰਨਾ ਗਾ ਜੱਜਾ ਰਾਰਾ ਗਾਜਰ, ਗੱਗਾ ਮੰਮਾ ਲੱਲੇ ਕੰਨਾ ਲਾ ਗਮਲਾ, ਡੱਡੇ ਕੰਨਾ ਡਾ ਕੱਕਾ ਡਾਕ, ਟੈਂਕਾ ਰਾਰਾ ਟਰ, ਇਹ ਬਣ ਗਿਆ ਡਾਕਟਰ। ਚਿੱਚੇ ਕੰਨਾ ਚਾ ਦੱਦਾ ਰਾਰਾ ਚਾਦਰ, ਐੜੇ ਕੰਨਾ ਆ ਦੱਦਾ ਰਾਰਾ ਆਦਰ, ਐੜੇ ਕੰਨਾ ਆ, ਦੱਦਾ ਤੱਤਾ, ਆਦਤ। ਸ਼ੀਸ਼ੇ ਕੰਨਾ ਸ਼ਾਂ, ਮੰਮਾ ਤੱਤਾ, ਸ਼ਾਮਤ। ਧੱਦੇ ਕੰਨਾ ਧਾ, ਗੱਗੇ ਕੰਨਾ ਗਾ, ਧਾਗਾ। ਐੜਾ, ਨੰਨੇ ਕੰਨਾ ਨਾ, ਰਾਰਾ, ਅਨਾਰ। ਜੱਜਾ, ਮੰਮੇ ਕੰਨਾ ਮਾ, ਤੱਤਾ, ਜਮਾਤ। ਹਾਹਾ, ਰਾਰੇ ਕੰਨਾ ਰਾ, ਹਰਾ। ਇਹ ਸੀ ਆਪਣੇ ਜੀ kanne wale shabd। Video ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ।